ਤੇ ਮਨ ਵਿੱਚ ਇਹ ਵਿਚਾਰ ਆਈ ਕਿ ਕਿਉਂ ਨਾ ਸਭ ਤੋਂ ਵੱਡੀ ਸੇਵਾ ਕੀਤੀ ਜਾਵੇ, ਆਪਣੀ ਪੁੱਤਰੀ ਦਾ ਨਾਤਾ ਗੁਰੂ ਸਾਹਿਬ ਜੀ ਦੇ ਨਾਲ ਜੋੜਿਆ ਜਾਵੇ। ਮਾਤਾ ਜੀ ਦੇ ਅੱਗੇ ਅਰਜ਼ ਕੀਤੀ, ਮਾਤਾ ਜੀ ਨੇ ਹਾਂ ਕਰ ਦਿੱਤੀ ਹੈ। ਸਾਧ ਸੰਗਤ, ਮਾਤਾ ਨਾਨਕੀ ਜੀ ਜੋ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀਆਂ ਦੇ ਦਾਦੀ ਜੀ ਲੱਗਦੇ ਸਨ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਬਹਿਰ ਸਨ, ਇਹਨਾਂ ਨੇ ਹਾਂ ਕੀਤੀ ਹੈ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਨਾਲ ਜਦੋਂ ਵਿਚਾਰ ਸਾਂਝੇ ਕੀਤੇ ਗਏ ਤੇ ਗੁਰਦੇਵ ਪਾਤਸ਼ਾਹ ਮਹਾਰਾਜ ਉਸ ਵੇਲੇ ਹਾਂ ਕੀਤੀ ਹੈ। ਤੇ ਸਾਧ ਸੰਗਤ ਜੀ, ਨਾਲ ਹੀ ਬੇਨਤੀ ਕੀਤੀ ਕਿ ਸੰਗਤਾਂ ਕਿੱਥੋਂ ਆਈਆਂ ਨੇ, ਭਾਵੇਂ ਮਹਾਰਾਜ ਜਾਣਦੇ ਸਨ। ਉਸ ਵੇਲੇ ਕਹਿਣ ਲੱਗੇ ਜੀ ਸੰਗਤਾਂ ਲਾਹੌਰ ਤੋਂ ਆਈਆਂ ਹੈ। ਕਹਿਣ ਲੱਗੇ ਉਸ ਲਾਹੌਰ ਤੋਂ ਜਿੱਥੇ ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਸ਼ਹਾਦਤ ਦਿੱਤੀ ਸੀ, ਜਿੱਥੇ ਸਵਾ ਪੈਰ ਰਹਿੰਦਿਆਂ ਕਹਿਰ ਹੁੰਦਾ ਹੈ, ਗਊਆਂ ਹਲਾਲ ਹੁੰਦੀਆਂ। ਕਹਿਣ ਲੱਗੇ ਹਾਂ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਇਹ ਵਚਨ ਕਰ ਰਹੇ ਸਨ। ਸੰਗਤਾਂ ਨੂੰ ਪਤਾ ਲੱਗਾ ਕਿ ਗੁਰਦੇਵ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਾਦੀ ਦੇ ਦਿਨ ਜਿਹੜੇ ਨੇ ਉਹ ਮੁਕੱਰਰ ਕੀਤੇ ਗਏ ਨੇ। ਗੁਰੂ ਕੀਆਂ ਸਿੱਖ ਸੰਗਤਾਂ ਦੂਰਾਂ ਦੁਰਾਡਿਆਂ ਤੋਂ ਚੱਲਦੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ, ਜਿਵੇਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ ਲੱਖਾਂ ਦੀ ਗਿਣਤੀ ਵਿੱਚ ਗੁਰੂ ਕੀਆਂ ਸੰਗਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਵੇਖਣ ਵਾਸਤੇ ਆਈਆਂ ਨੇ, ਉਸ ਵੇਲੇ ਦਾ ਸੀਨ ਆਪ ਜੀ ਦੇ ਸਨਮੁਖ ਹੈ ਜੋ ਬੇਨਤੀ ਕੀਤੀ ਜਾ ਰਹੀ।
ਜਦ ਸੁਣਿਆ ਸੰਗਤਾਂ ਨੇ ਦਸਵੇਂ ਗੁਰਾਂ ਨੇ ਵਿਆਹ ਰਚਾਇਆ, ਇੱਕ ਨਵਾਂ ਲਾਹੌਰ ਰਚ ਕੇ ਕਾਰਜ ਜੀਤਾਂ ਨਾ ਕਰਵਾਇਆ।
ਪਰ ਚਿੱਠੀਆਂ ਸੰਗਤਾਂ ਨੇ ਚਿੱਠੀਆਂ ਸਤਿਗੁਰ ਜੋ ਲਿਖਵਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਜਦ ਸੁਣਿਆ ਸੰਗਤ ਨੇ ਦਸਵੇਂ ਗੁਰਾਂ ਨੇ ਵਿਆਹ ਰਚਾਇਆ, ਇੱਕ ਨਵਾਂ ਲਾਹੌਰ ਰਚ ਕੇ ਕਾਰਜ ਜੀਤਾਂ ਨਾ ਰਚਵਾਇਆ।
ਪਰ ਚਿੱਠੀਆਂ ਸੰਗਤਾਂ ਨੇ ਚਿੱਠੀਆਂ ਸਤਿਗੁਰ ਜੋ ਲਿਖਵਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਕਾਬਲ ਕਸ਼ਮੀਰ ਤੇ ਰਲ ਕੇ ਤੁਰ ਪਈ ਸੰਗਤ ਪਸ਼ਾਰ, ਕੁਝ ਨਾਲ ਲਾਹੌਰੀਆਂ ਦੇ ਚੱਲ ਕੇ ਆ ਗਏ ਲੋਕ ਲਾਹੌਰ।
ਜੀਤਾਂ ਦੇ ਵਿਆਹਵਣ ਨੂੰ ਰਲ ਕੇ ਤੁਰਨ ਚਾਚੀਆਂ ਤਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਆਓ ਰਲ ਸੰਗਤ ਮਾਲਵੇ ਦੀ ਵੇਖਣ ਤੁਰ ਪਈ ਨਿਆਰੀ ਲੀਲਾ।
ਕਿਆ ਅਜਬ ਨਜ਼ਾਰੇ ਸੀ, ਕਰਿਆ ਭੇਟ ਗੁਰਾਂ ਨੂੰ ਨੀਲਾ।
ਆਲਾ ਆਪਣੇ ਚਰਨਾਂ ਨਾਲ ਸਾਨੂੰ ਤਾਰ ਮੇਰ ਦਿਆ ਸਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਆ ਤੁਰ ਪਏ ਪਿੰਡ ਮੱਲੇ ਤੇ, ਤੁਰ ਪਏ ਪਿੰਡ ਮੱਲੇ ਤੋਂ, ਗੁਰ ਕੀ ਪੁਆਧ ਪੁੱਤ ਪਿਆਰੇ, ਜੋ ਰਲ ਕੇ ਪੰਜ ਪਾਂਡਵ ਚੱਲ ਕੇ ਆ ਗਏ ਕ੍ਰਿਸ਼ਨ ਦਵਾਰੇ।
ਓ ਅੱਜ ਮਾਤਾ ਗੁਜਰੀ ਨੂੰ ਰਲ ਕੇ ਦਿੰਦਾ ਜਗਤ ਵਧਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਆ ਤੁਰ ਪਿਆ ਅਸ਼ਾਮ ਵਿੱਚੋਂ ਰਾਜਾ ਲੈ ਪ੍ਰਸਾਦੀ ਹਾਥੀ, ਵੇਖਣ ਲਈ ਅੱਖੀਆਂ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਸ਼ਾਦੀ।
ਉਹ ਕੁੱਲ ਜੁਗ ਤੋਂ ਵੱਖਰੀਆਂ ਚੀਜ਼ਾਂ ਉਸਨੇ ਭੇਟ ਚੜਾਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰਾਂ ਆਈਆਂ।
ਕਈ ਗੱਲ ਹਜ਼ਾਰਾਂ ਦੀ, ਸੰਗਤ ਚੱਲ ਕੇ ਆ ਗਈ ਲੱਖਾਂ, ਸਜ ਰਿਹਾ ਅਨੰਦਪੁਰ ਸੀ, ਕੈਸਾ ਅਜਬ ਨਜ਼ਾਰਾ ਦੱਸਾਂ।
ਓ ਚੱਲ ਰਹੇ ਭੰਡਾਰੇ ਸੀ, ਵਰਤਣ ਲੱਡੂ ਤੇ ਮਠਿਆਈਆਂ, ਵਿਆਹ ਵੇਖਣ ਸਤਿਗੁਰ ਦਾ ਸੰਗਤਾਂ ਚੱਲ ਹਜ਼ਾਰ
ਹਜ਼ਾਰਾਂ ਆਈਆਂ।
ਇਤਿਹਾਸ ਦਾ ਮਾਣ ਕਰਦੇ ਹੋਏ ਸਤਿਕਾਰਯੋਗ ਮਾਤਾ ਜੀ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਨੇ ਪੋਤਰੇ ਵਾਸਤੇ, ਭਾਵ ਕਿ ਗੁਰਸਾਹਿਬ ਸਿੰਘ ਜੀ ਨੂੰ ਪੁੱਤਰ ਦੀ ਦਾਤ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਨ। ਬਾਪੂ ਜੀ ਤੰਦਰੁਸਤੀ ਵਾਸਤੇ ਅਰਦਾਸ ਕਰਾਉਂਦੇ ਨੇ, ਬੱਚਿਆਂ ਦੀ ਤੰਦਰੁਸਤੀ ਵਾਸਤੇ ਅਰਦਾਸ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਦਾਰੇ ਕਰਦੇ ਹੋਏ ਸਿੱਖ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਸਤਿਗੁਰੂ ਜੀ ਸਭਨਾਂ ਦੀਆਂ ਮਨ ਦੀਆਂ ਭਾਵਨਾਵਾਂ ਸੰਪੂਰਨ ਕਰਨ, ਹਰ ਮੈਦਾਨੇ ਫਤਿਹ ਕਰਨ। ਹੋਰ ਸਤਿਕਾਰਯੋਗ ਬਾਪੂ ਜੀ ਬਹੁਤ ਸਾਰਾ ਮਾਣ ਭੇਜਦੇ ਨੇ। ਸਤਿਗੁਰੂ ਜੀ ਰਹਿਮਤਾਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਤਿਗੁਰੂ ਜੀ ਰਹਿਮਤਾਂ ਕਰਨ ਸਭਨਾਂ ਤੇ। ਆਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ ਇੱਕ ਐਸਾ ਮਾਹੌਲ ਬਣਿਆ ਹੋਇਆ ਹੈ, ਖੁਸ਼ੀਆਂ ਦੇ ਖੇੜੇ ਚੱਲ ਰਹੇ ਸਨ ਤੇ ਸਾਧ ਸੰਗਤ ਜਿਸ ਵੀ ਜੀ ਨੂੰ ਪੁੱਛਿਆ ਜਾ ਰਿਹਾ ਸੀ ਉਹੀ ਕਹਿੰਦਾ ਕਿ ਅੱਜ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਾਦੀ ਦੇ ਦਿਨ ਮੁਕੱਰਰ ਹੋਏ ਤੇ ਸਤਿਗੁਰੂ ਜੀ ਦੀ ਅਸੀਂ ਸ਼ਾਦੀ ਵੇਖਣ ਵਾਸਤੇ ਆਏ ਹਾਂ। ਸਾਧ ਸੰਗਤ, ਜੇ ਕਾਬਲ ਕੰਧਾਰ ਪਿਸ਼ੌਰ, ਬਲਖ ਬੁਖਾਰਾ, ਲਾਹੌਰ ਤੋਂ ਸੰਗਤਾਂ ਚੱਲਦੀਆਂ ਹੋਈਆਂ ਮਹਾਰਾਜ ਜੀਆਂ ਦੇ ਦਰਸ਼ਨ ਦਾਰੇ ਕਰਨ ਵਾਸਤੇ ਆ ਰਹੀਆਂ ਸਨ, ਨਾਲੇ ਵਿਆਹ ਦੀਆਂ ਰੌਣਕਾਂ ਵਧਾਉਣ ਵਾਸਤੇ ਆ ਰਹੀਆਂ ਸਨ। ਮਾਲਵੇ ਦੀ ਧਰਤੀ ਦੇ ਵਿੱਚੋਂ ਮਰਦ ਕਪੂਰਾ ਇਹਨੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਵਾਸਤੇ ਨੀਲਾ ਘੋੜਾ ਸਤਿਗੁਰੂ ਜੀ ਵਾਸਤੇ ਲੈ ਕੇ ਆਇਆ। ਮਰਦ ਕਪੂਰੇ ਨੇ ਨੀਲਾ ਘੋੜਾ ਮਹਾਰਾਜ ਜੀ ਦੇ ਚਰਨਾਂ ਵਿੱਚ ਭੇਟ ਕੀਤਾ। ਤੇ ਨਾਲ ਹੀ ਮੱਲੇ ਨਗਰ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਭੂਆ ਜੀ ਦੇ ਪੁੱਤਰ, ਬੀਬੀ ਵੀਰੋ ਜੀ ਦੇ ਪੁੱਤਰ ਸਾਧ ਸੰਗਤ ਜੀ ਆਏ ਨੇ। ਜਿਵੇਂ ਕ੍ਰਿਸ਼ਨ ਦੇ ਦੁਆਰੇ ਉੱਤੇ ਪਾਂਡਵ ਚੱਲ ਕੇ ਆਉਂਦੇ ਨੇ, ਇਸੇ ਤਰ੍ਹਾਂ ਹੀ ਪੰਜ ਪੁੱਤਰ ਭਾਈ ਜੀਤਮਲ, ਸੰਗੋ ਸ਼ਾਹ ਜੀ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਵਿਆਹ ਦੀਆਂ ਰੌਣਕਾਂ ਵਧਾਉਣ ਵਾਸਤੇ ਆ ਰਹੇ ਸਨ। ਫਿਰ ਇਸੇ ਤਰ੍ਹਾਂ ਹੀ ਅਸਾਮ ਦੀ ਸੰਗਤ ਨੂੰ ਪਤਾ ਲੱਗਾ ਜਿਹੜਾ ਰਾਜਾ ਰਤਨ ਰਾਏ ਹੈ, ਇਹ ਰਾਜਾ ਰਤਨ ਰਾਏ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਦੇ ਵਰ ਦੇ ਨਾਲ ਪ੍ਰਗਟ ਹੋਏ ਸਨ। ਜਿਹੜਾ ਇਹਨਾਂ ਦਾ ਪਿਤਾ ਸੀ ਰਾਮ ਰਾਏ, ਉਸ ਨੇ ਅਰਜ਼ੀ ਕੀਤੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਦੋਵਾਂ ਰਾਜਿਆਂ ਦੀ ਸੁਲ੍ਹਾ ਸਫਾਈ ਕਰਨ ਵਾਸਤੇ ਅਸਾਮ ਵਿੱਚ ਗਏ ਸਨ ਤੇ ਅਰਜ਼ ਕੀਤੀ ਸੀ ਕਿ ਸਾਡੇ ਘਰ ਵਿੱਚ ਪੁੱਤਰ ਨਹੀਂ, ਸੱਚੇ ਪਾਤਸ਼ਾਹ ਮਹਾਰਾਜ ਜੀ ਰਹਿਮਤ ਕਰੋ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਛਾਪ ਦੀ ਮੋਹਰ ਰਾਜਾ ਰਾਮ ਦੇ ਮੱਥੇ ਉੱਤੇ ਲਾਈ ਤੇ ਨਾਲ ਹੀ ਬਚਨ ਕੀਤਾ ਕਿ ਤੁਹਾਡੇ ਘਰ ਵਿੱਚ ਇੱਕ ਰਤਨ ਆਵੇਗਾ। ਉਹ ਸਮਾਂ ਆਇਆ ਤੇ ਪੁੱਤਰ ਹੋਇਆ ਰਾਜਾ ਰਤਨ ਰਾਏ। ਰਤਨ ਰਾਏ ਦੇ ਮੱਥੇ ਦੇ ਉੱਤੇ ਉਸੇ ਤਰ੍ਹਾਂ ਨਿਸ਼ਾਨ ਹੈ। ਇਹ ਜਦੋਂ ਵੀ ਦਰਬਾਰ ਵਿੱਚ ਜਾਂਦਾ ਸੀ, ਇਸ ਮੋਹਰ ਨੂੰ ਢੱਕ ਲੈਂਦਾ ਸੀ, ਕਿਉਂਕਿ ਇਸ ਨੂੰ ਨਹੀਂ ਸੀ ਪਤਾ। ਕਈ ਵਾਰ ਇਹਨੇ ਆਪਣੀਆਂ ਉਂਗਲਾਂ ਦੇ ਨਾਲ ਮਿਟਾਉਣ ਦੀ ਖੇਚਲ ਕੀਤੀ, ਪਰ ਉਹ ਮੋਹਰ ਜੇ ਇਹਦੇ ਕੱਚੀ ਪਿੱਲੀ ਹੁੰਦੀ ਤੇ ਫੇਰ ਤੇ ਭਾਵੇਂ ਮਿਟ ਜਾਂਦੀ। ਇਹ ਮੋਹਰ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਸਾਧ ਸੰਗਤ ਮਾਤਾ ਜੀ ਨੂੰ ਪੁੱਛਣਾ ਕੀਤਾ ਰਾਜਾ ਰਤਨ ਰਾਏ ਨੇ ਕਿ ਮਾਂ, ਆ ਜਿਹੜਾ ਮੇਰੇ ਮੱਥੇ ਉੱਤੇ ਨਿਸ਼ਾਨ ਹੈ, ਕੋਈ ਸੱਟ ਲੱਗੀ ਹੈ ਜਾਂ ਕੋਈ ਫੋੜਾ ਫਿੰਸੀ ਹੋਇਆ ਹੈ? ਮਾਂ ਨੇ ਆਖਿਆ, ਬੈਠ ਪੁੱਤਰ, ਤੈਨੂੰ ਮੈਂ ਦੱਸਦੀ ਹਾਂ। ਇੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਆਏ ਸਨ। ਸਾਡੇ ਘਰ ਵਿੱਚ ਕੋਈ ਪੁੱਤਰ ਨਹੀਂ ਸੀ, ਸ਼ਾਦੀ ਹੋਇਆਂ ਨੂੰ ਕਾਫੀ ਲੰਮਾ ਸਮਾਂ ਬੀਤ ਚੁੱਕਾ ਸੀ। ਮਹਾਰਾਜ ਜੀ ਦੇ ਚਰਨਾਂ ਵਿੱਚ ਅਰਜ਼ ਕੀਤੀ, ਉਹਨਾਂ ਨੇ ਛਾਪ ਦੀ ਮੋਹਰ ਜਿਹੜੀ ਸੀ ਤੁਹਾਡੇ ਪਿਤਾ ਦੇ ਲਾਈ ਤੇ ਉਸੇ ਛਾਪ ਦੀ ਜਿਹੜੀ ਹੈ ਮੋਹਰ ਅੱਜ ਤੁਹਾਡੇ ਮੱਥੇ ਉੱਤੇ ਹੈ। ਤੇ ਉਸ ਵੇਲੇ ਅੱਖਾਂ ਵਿੱਚੋਂ ਖੁਸ਼ੀਆਂ ਦੇ ਹੰਝੂ ਵਗੇ ਸੱਚੇ ਪਾਤਸ਼ਾਹ ਮਹਾਰਾਜ ਦਾ ਜਦੋਂ ਨਾਮ ਸੁਣਿਆ, ਮੋਹਰ ਦਾ ਨਾਮ ਸੁਣਿਆ, ਤੇ ਰਾਜਾ ਰਤਨ ਰਾਏ ਦਾ ਆਟੋਮੈਟਿਕ ਹੀ ਜਿਹੜਾ ਸੀਸ ਸੀ ਝੁਕ ਗਿਆ। ਕਹਿਣ ਲੱਗਾ, ਮਾਂ ਉਹ ਗੁਰੂ ਕਿੱਥੇ ਹੋਏਗਾ? ਕਹਿਣ ਲੱਗੇ, ਉਹ ਗੁਰੂ ਹੈ ਜਿਹੜਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਤੇ ਕੌਮ ਵਾਸਤੇ ਆਪਣਾ ਸੀਸ ਜਿਹੜਾ ਸੀ ਉਹ ਵਾਰ ਦਿੱਤਾ ਹੈ। ਕੌਮ ਦੀ ਖਾਤੀ ਖਾਤਰ ਹਿੰਦੁਸਤਾਨ ਦੀ ਲਾਜ ਪਤ ਰੱਖਣ ਵਾਸਤੇ ਸੀਸ ਦੇ ਦਿੱਤਾ ਹੈ। ਸ਼ਹਾਦਤ ਪ੍ਰਾਪਤ ਕਰ ਗਏ ਤੇ ਉਹਨਾਂ ਦੀ ਗੁਰਗੱਦੀ ਉੱਤੇ ਉਹਨਾਂ ਦੇ ਸੁਪੁੱਤਰ ਸੁਭਾਏ ਮਾਨ ਹੈ। ਕਹਿਣ ਲੱਗੇ, ਮਾਂ ਕੈਸਾ ਹੋਵੇ ਜੇ ਆਪਾਂ ਮਹਾਰਾਜ ਦੇ ਦਰਸ਼ਨ ਦਾਰੇ ਕਰਨ ਵਾਸਤੇ ਚੱਲੀਏ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ, ਉਹ ਗੁਰੂ ਪਾਤਸ਼ਾਹ ਮਹਾਰਾਜ ਕਿੱਥੇ ਹੈ? ਮਾਤਾ ਨੇ ਆਖਿਆ, ਗੁਰੂ ਸਾਹਿਬ ਜੀ ਹੁਣ ਪੰਜਾਬ ਦੀ ਧਰਤੀ ਉੱਤੇ ਉਹਨਾਂ ਨੇ ਇੱਕ ਨਗਰ ਵਸਾਇਆ ਸ਼੍ਰੀ ਅਨੰਦਪੁਰ ਸਾਹਿਬ, ਉਸ ਪਾਵਨ ਧਰਤੀ ਦੇ ਉੱਤੇ ਰੌਣਕਾਂ ਲੱਗ ਰਹੀਆਂ ਨੇ। ਉਸ ਵੇਲੇ ਰਾਜਾ ਰਤਨ ਰਾਏ ਨੇ ਆਪਣੇ ਦਰਬਾਰੀਆਂ ਦੇ ਨਾਲ ਸਲਾਹ ਕੀਤੀ ਕਿ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਦਾਰੇ ਕਰਨ ਵਾਸਤੇ ਜਾਣਾ ਹੈ, ਕੁਝ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ? ਦਰਬਾਰੀਆਂ ਨੇ ਆਖਿਆ, ਜੇ ਕਿਸੇ ਨੂੰ ਮਿਲਣ ਵਾਸਤੇ ਜਾਣਾ ਹੋਵੇ ਨਾ, ਅੱਜ ਵੀ ਕਿਸੇ ਭੈਣ ਭਰਾ ਨੂੰ ਮਿਲਣ ਵਾਸਤੇ ਜਾਣਾ ਹੋਵੇ ਜਾਂ ਕਿਤੇ ਰਿਸ਼ਤੇਦਾਰ ਨੂੰ ਜਾਣਾ ਹੋਵੇ, ਕੋਈ ਨਾ ਕੋਈ ਚੀਜ਼ ਜਿਹੜੀ ਹੈ ਫਲ ਫਰੂਟ ਮਨੁੱਖ ਲੈ ਕੇ ਜਾਂਦਾ ਹੈ। ਉਸ ਵੇਲੇ ਦਰਬਾਰੀਆਂ ਨੇ ਆਖਿਆ, ਰਾਜਨ ਜੇ ਮਹਾਰਾਜ ਦੇ ਦਰਸ਼ਨ ਦਾਰੇ ਕਰਨ ਵਾਸਤੇ ਜਾਣਾ ਹੈ ਤੇ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਬੇਸ਼ੱਕ ਭਾਵੇਂ ਮਹਾਰਾਜ ਸਾਡੇ ਕੋਲ ਕੋਈ ਮੰਗਦੇ ਨਹੀਂ, ਜਿਹੜਾ ਦਾਤਾ ਦਾਤਾਂ ਦੇਣ ਵਾਲਾ ਹੈ ਉਹਨੂੰ ਆਪਾਂ ਕੀ ਦੇ ਸਕਦੇ ਹਾਂ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦਾਰੇ ਕਰਨ ਵਾਸਤੇ ਰਾਜਾ ਰਤਨ ਰਾਏ ਨੇ ਹਾਥੀ ਪ੍ਰਸਾਦੀ ਜਿਹੜਾ ਮਹਾਰਾਜ ਦੇ ਸੀਸ ਉੱਤੇ ਚੌਰ ਕਰਦਾ ਸੀ, ਉਸ ਨੂੰ ਚੰਗੇ ਢੰਗ ਸਿਖਾਏ ਹੋਏ ਸਨ ਤੇ ਹਾਥੀ ਪ੍ਰਸਾਦੀ ਲੈ ਕੇ ਤੁਰ ਪਿਆ। ਹੋਰ ਹਾਥੀ ਲੈ ਕੇ ਜਿਹੜੇ ਸਨ, ਘੋੜੇ ਲੈ ਕੇ, ਪੰਜ ਸੌ ਮੋਹਰ, ਪੰਜ ਕਲਾ ਸ਼ਾਸਤਰ, ਪਸ਼ਮੀਨੇ ਦੀ ਚਾਂਦਣੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਵਾਸਤੇ ਲੈ ਕੇ ਆਇਆ। ਇੱਕ ਚੰਦਨ ਦੀ ਚੌਂਕੀ ਲੈ ਕੇ ਆਇਆ। ਕੁਝ ਮੋਹਰਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਉੱਤੇ ਭੇਟਾ ਕੀਤੀਆਂ। ਰਤਨ ਰਾਏ ਜਿਹੜਾ ਸੀ ਜਦੋਂ ਅਸਾਮ ਦੀ ਧਰਤੀ ਉੱਤੋਂ ਚੱਲਿਆ ਤੇ ਇੱਥੇ ਨਾਲ ਹੀ ਪਟਨੇ ਦੀ ਧਰਤੀ ਉੱਤੇ ਰਾਣੀ ਮੈਣੀ ਨੂੰ ਵੀ ਪਤਾ ਲੱਗਾ ਤੇ ਰਾਣੀ ਮੈਣੀ ਵੀ ਸਤਿਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦਾਰੇ ਕਰਨ ਵਾਸਤੇ ਆਈ, ਕਿਉਂਕਿ ਬਜ਼ੁਰਗ ਹੋ ਚੁੱਕੀ ਸੀ। ਪੰਡਤ ਸ਼ਿਵਦੱਤ ਜਿਹੜਾ ਸੀ ਉਹ ਵੀ ਆਇਆ, ਉਹ ਵੀ ਬਜ਼ੁਰਗ ਹੋ ਚੁੱਕਾ ਸੀ। ਜਦੋਂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦਾਰੇ ਕਰਨ ਵਾਸਤੇ ਸੰਗਤਾਂ ਆਈਆਂ ਨੇ, ਰਾਜਾ ਰਤਨ ਰਾਏ ਨੇ ਮਹਾਰਾਜ ਦੇ ਹਾਥੀ ਪ੍ਰਸਾਦੀ ਭੇਟਾ ਕੀਤਾ ਹੈ। ਹਾਥੀ ਪ੍ਰਸਾਦੀ ਚੌਰ ਸਾਹਿਬ ਫੜ ਕੇ ਮਹਾਰਾਜ ਦੇ ਉੱਤੇ ਚੌਰ ਕਰਨ ਲੱਗ ਪਿਆ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਖੁਸ਼ ਹੋਏ ਤੇ ਰਾਜਾ ਰਤਨ ਰਾਏ ਜਿਹੜਾ ਸੀ ਮਹਾਰਾਜ ਦੇ ਚਰਨਾਂ ਉੱਤੇ ਝੁਕਿਆ ਹੋਇਆ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਕਿੱਥੋਂ ਆਏ ਹੋ? ਕਹਿੰਦੇ ਅਸੀਂ ਅਸਾਮ ਦੀ ਧਰਤੀ ਉੱਤੋਂ ਆਏ ਹਾਂ, ਸੋਭਾ ਸੁਣੀ ਸੀ, ਤੁਹਾਡੀ ਕਿਰਪਾ ਹੋਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਹੋਈ, ਉਹਨਾਂ ਦੇ ਵਰ ਦੇ ਨਾਲ ਮੈਂ ਇਸ ਸੰਸਾਰ ਦੇ ਉੱਤੇ ਆਇਆ ਹਾਂ, ਮੈਂ ਤੇ ਸਤਿਗੁਰੂ ਜੀ ਦਾ ਧੰਨਵਾਦ ਕਰਨ ਵਾਸਤੇ ਆਇਆ ਹਾਂ। ਸਾਧ ਸੰਗਤ ਜੀ, ਇਹ ਸਾਰਾ ਹੀ ਮੌਕਾ ਜਿਹੜਾ ਉਦੋਂ ਬਣਿਆ ਹਾਥੀ ਪ੍ਰਸਾਦੀ ਰਾਜਾ ਰਤਨ ਰਾਏ ਨੇ ਪੰਜ ਕਲਾ ਸ਼ਾਸਤਰ, ਚੰਦਨ ਦੀ ਚੌਂਕੀ, ਹੋਰ ਹਾਥੀ ਘੋੜੇ ਜਿਹੜੇ ਸਨ, ਅਨੇਕਾਂ ਵਸਤੂਆਂ ਲੈ ਕੇ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ ਆਏ ਨੇ। ਇੱਧਰ ਗੁਰਦੇਵ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਅਸੀਂ ਉਸ ਲਾਹੌਰ ਵਿੱਚ ਨਹੀਂ ਜਾਣਾ ਜਿੱਥੇ ਸਵਾ ਪੈ ਰਹਿੰਦਿਆਂ ਹੋਇਆਂ ਗਊਆਂ ਹਲਾਲ ਹੁੰਦੀਆਂ ਨੇ, ਕਹਿਰ ਹੁੰਦਾ ਹੈ, ਉਸ ਲਾਹੌਰ ਵਿੱਚ ਆਪਾਂ ਨਹੀਂ ਜਾਣਾ। ਇੱਥੇ ਇੱਕ ਨਵਾਂ ਲਾਹੌਰ ਤਿਆਰ ਕੀਤਾ ਜਾਵੇਗਾ। ਹਰੀ ਜੱਸ ਨੇ ਵੀ ਹਾਂ ਕਰ ਦਿੱਤੀ ਕਿ ਅਸੀਂ ਸਾਰਾ ਪਰਿਵਾਰ ਇਸੇ ਹੀ ਲਾਹੌਰ ਵਿੱਚ ਰਵਾਂਗੇ। ਇਹ ਲਾਹੌਰ ਗੁਰੂ ਕਾ ਲਾਹੌਰ ਵਜਿਆ। ਜਿਵੇਂ ਵੱਖੋ ਵੱਖਰੀ ਬਾਜ਼ਾਰ ਤਿਆਰ ਕੀਤੇ ਹੋਏ ਸਨ, ਰੋਪੜੀ ਬਾਜ਼ਾਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਵੱਖੋ ਵੱਖਰੇ ਬਾਜ਼ਾਰਾਂ ਦੇ ਨਾਂ ਰੱਖੇ ਹੋਏ ਸਨ। ਹਲਵਾਈ ਜਨ ਉੱਥੇ ਆਏ, ਰੌਣਕਾਂ ਬਣ ਗਈਆਂ। ਜਿਵੇਂ ਗੁਰੂ ਕਾ ਲਾਹੌਰ ਵਸਿਆ, ਉਸ ਗੁਰੂ ਕੇ ਲਾਹੌਰ ਦੀ ਕੈਸੀ ਸ਼ੋਭਾ ਹੈ, ਕੈਸੀ ਤਾਰੀਫ ਹੈ, ਇਹ ਉਹ ਬੇਨਤੀ ਕੀਤੀ ਜਾ ਰਹੀ ਹੈ।
ਜਿੱਥੇ ਗੁਰੂ ਸਾਹਿਬ ਸ਼ਾਦੀ ਨੂੰ ਰਚਾਇਆ ਹੈ, ਗੁਰੂ ਕਾ ਲਾਹੌਰ ਉਸ ਥਾਂ ਵਸਾਇਆ ਹੈ।
ਵੱਖਰੀ ਝਲਕ ਉਸ ਦੇਸੀ ਟੌਰ ਦੀ, ਕਰਾਂ ਕੀ ਸਿਫਤ ਗੁਰੂ ਕੇ ਲਾਹੌਰ ਦੀ।
ਇਹ ਜਿੱਥੇ ਗੁਰੂ ਸਾਹਿਬ ਸ਼ਾਦੀ ਨੂੰ ਰਚਾਇਆ ਹੈ, ਗੁਰੂ ਕਾ ਲਾਹੌਰ ਉਸ ਥਾਂ ਵਸਾਇਆ ਹੈ।
ਵੱਖਰੀ ਝਲਕ ਉਸ ਦੇਸੀ ਟੌਰ ਦੀ, ਕਰਾਂ ਕੀ ਸਿਫਤ ਗੁਰੂ ਕੇ ਲਾਹੌਰ ਦੀ।
ਇਹ ਲੱਖਾਂ ਹੈ ਰੁਪਈਆ ਇਹਦੇ ਉੱਤੇ ਲੱਗਿਆ, ਤਾਈਓ ਜਾ ਕੇ ਗੁਰੂ ਕਾ ਲਾਹੌਰ ਫੱਬਿਆ।
ਆ ਪੈਂਦੀ ਹੈ ਚਮਕ ਜਿਸ ਤਰ੍ਹਾਂ ਬਲੌਰ ਦੀ, ਕਰਾਂ ਕੀ ਸਿਫਤ ਗੁਰੂ ਕੇ ਲਾਹੌਰ ਦੀ।
ਇਹ ਮਾਮੇ ਕਿਰਪਾਲ ਇਸ ਨੂੰ ਸ਼ਿੰਗਾਰਿਆ, ਮਾਮੇ ਕਿਰਪਾਲ ਇਸ ਨੂੰ ਸ਼ਿੰਗਾਰਿਆ, ਵੱਡੇ ਰੱਖੇ ਕਈ ਇਸ ਦੇ ਬਜ਼ਾਰਿਆ।
ਆ ਗਈ ਹੈ ਸੰਗਤ ਲਾਹੌਰ ਤੇ ਪਸ਼ੌਰ ਦੀ, ਕਰਾਂ ਕੀ ਸਿਫਤ ਗੁਰੂ ਕੇ ਲਾਹੌਰ ਦੀ।
ਇਹ ਰੋਪੜੀ ਬਾਜ਼ਾਰ ਹੁਸ਼ਿਆਰਪੁਰ ਜੀ, ਫੇਰ ਸਰਹੰਦੀ ਅੱਗੇ ਪੈਂਦਾ ਤਰਜੀ।
ਆ ਫੇਰ ਗੱਲ ਚੱਲ ਪਈ ਵਪਾਰ ਦੌਰ ਦੀ, ਕਰਾਂ ਕੀ ਸਿਫਤ ਗੁਰੂ ਕੇ ਲਾਹੌਰ ਦੀ।
ਬਈ ਆ ਗਏ ਨੇ ਵਪਾਰੀ ਦੂਰੋਂ ਦੂਰੋਂ ਚੱਲ ਕੇ, ਵੱਖੋ ਵੱਖ ਬੈਠ ਗਏ ਬਾਜ਼ਾਰ ਮੱਲ ਕੇ।
ਕੀਤੀ ਇੱਥੇ ਦੀਦ ਨਾ ਨੇ ਭੌਰ ਦੀ, ਕਰਾਂ ਕੀ ਸਿਫਤ ਗੁਰੂ ਕੇ ਲਾਹੌਰ ਦੀ।
ਬਈ ਰਚ ਤੇ ਵਿਚਾਲੇ ਗੁਰੂ ਕੇ ਮਹਿਲ ਜੀਓ, ਰਚ ਦਿੱਤੇ ਵਿਚਾਲੇ ਗੁਰੂ ਕੇ ਮਹਿਲ ਜੀ, ਅਜਬ ਨਮੂਨਾ ਕਹਿੰਦਾ ਜਰਨੈਲ ਜੀ।
ਓ ਬਣ ਗਈ ਕਹਾਣੀ ਚੰਦ ਤੇ ਚਕੋਰ ਦੀ, ਕਰਾਂ ਕੀ ਸਿਫਤ ਗੁਰੂ ਕੇ ਲਾਹੌਰ ਦੀ।
ਲਾਹੌਰ ਦੀ।
ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਅਮਿਤ ਸ਼ਾਹ ਬਹੁਤ ਸਾਰਾ ਮਾਣ ਭੇਜ ਕੇ ਗਏ ਨੇ, ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨ। ਸੰਗਤਾਂ ਦੇ ਚਰਨਾਂ ਵਿੱਚ ਇੱਕ ਜ਼ਰੂਰੀ ਬੇਨਤੀ ਹੈ ਕਿ ਲੰਗਰ ਸਾਹਿਬ ਜੀ ਦੇ ਪਿਛਲੇ ਬੰਨੇ ਜਿਹੜਾ ਇੱਕ ਗੇਟ ਹੈ, ਉਸ ਗੇਟ ਵਿੱਚ ਇੱਕ ਕਾਲੇ ਰੰਗ ਦੀ ਗੱਡੀ ਲੱਗੀ ਹੈ, ਜਿਸ ਦਾ ਨੰਬਰ ਹੈ ਇਕੱਤੀ ਛਿਆਨਵੇਂ P B zero P B zero ਛਿਆਲੀ ਇਕਾਨਵੇਂ ਛੱਤੀ ਨੰਬਰ ਹੈ। ਕਾਲੇ ਰੰਗ ਦੀ ਗੱਡੀ ਹੈ, ਗੇਟ ਵਿੱਚ ਖੜੀ ਹੈ। ਸੋ ਬਹੁਤ ਜਿਹੜੀ ਦਿੱਕਤ ਆ ਰਹੀ ਹੈ। ਸੋ ਜਿਸ ਵੀ ਵੀਰ ਦੀ ਗੱਡੀ ਹੋਵੇ, ਆਵਾਜ਼ ਜਿੱਥੇ ਵੀ ਸੁਣਦਾ ਹੋਵੇ, ਉਹ ਆਪਣੀ ਗੱਡੀ ਦੇ ਕੋਲ ਪਹੁੰਚ ਕਰਕੇ ਗੱਡੀ ਨੂੰ ਅੱਗੇ ਪਿੱਛੇ ਕਰਨ ਦੀ ਕਿਰਪਾਲਤਾ ਕਰਨੀ ਜੀ। ਸਾਡੇ ਸਤਿਕਾਰਯੋਗ ਭੈਣ ਜੀ ਅਰਦਾਸ ਕਰਾਉਂਦੇ ਨੇ ਕਿ ਭੁਪਿੰਦਰ ਸਿੰਘ ਨੂੰ ਸਤਿਗੁਰੂ ਜੀ ਤੰਦਰੁਸਤੀਆਂ ਬਖਸ਼ਿਸ਼ ਕਰਨ, ਕਿਉਂਕਿ ਉਹਨਾਂ ਦਾ ਕੋਈ ਐਕਸੀਡੈਂਟ ਹੋਇਆ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਠੀਕ ਠਾਕ ਹੋ ਕੇ ਘਰ ਵਿੱਚ ਆਉਣ। ਸਾਡੇ ਸਤਿਕਾਰਯੋਗ ਭਾਈ ਓਮਕਾਰ ਸਿੰਘ ਜੀ, ਉਹ ਜਰਮਨ ਵਿੱਚ ਹੈ, ਉਹਨਾਂ ਦੇ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ।